ਸਤਿ ਸ਼੍ਰੀ ਅਕਾਲ ਜੀ, fankaar tv ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤੁਹਾਡੀ ਆਪਣੀ ਐਂਕਰ ਆਰ ਕੌਰ ਤਪਾ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਜੋ ਕਿ ਬਹੁਤ ਹੀ ਪਾਕ ਪਵਿੱਤਰ ਜਗ੍ਹਾ ਹੈ, ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਜਿੱਥੇ ਕਿ ਲੋਕਾਂ ਦੀਆਂ ਬਹੁਤ ਸਾਰੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਦਰਸ਼ਨਾਂ ਦੇ ਲਈ ਆਉਂਦੇ ਨੇ। ਦੂਰ ਦੁਰਾਡੇ ਪਿੰਡਾਂ ਸ਼ਹਿਰਾਂ ਦੇ ਲੋਕ ਵੀ ਇੱਥੇ ਆਏ ਦਿਨ ਆਉਂਦੇ ਰਹਿੰਦੇ ਨੇ। ਇੱਥੇ ਇੱਕ ਅਜਿਹੀ ਸ਼ਾਪ ਵੀ ਹੈ ਜਿੱਥੇ ਕਿ ਤੁਹਾਨੂੰ ਤਰ੍ਹਾਂ ਤਰ੍ਹਾਂ ਦਾ ਸਮਾਨ ਵੀ ਉਹਨਾਂ ਦੇ ਵੱਲੋਂ ਮੁਹੱਈਆ ਕਰਵਾਇਆ ਜਾਂਦਾ ਹੈ, ਜੋ ਭਾਵੇਂ ਕਿ ਰੁਮਾਲਾ ਸਾਹਿਬ ਹੋਵੇ, ਭਾਵੇਂ ਲੇਡੀਜ਼ ਪਰਸ ਹੋਣ, ਭਾਵੇਂ ਪ੍ਰਸ਼ਾਦ ਹੋਵੇ, ਭਾਵੇਂ ਕਿ ਬੱਚਿਆਂ ਦੇ ਖਿਡੌਣੇ ਹੋਣ। ਆਓ ਜੀ, ਆਪਾਂ ਉਸ ਵੀਰ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ।
ਤੁਹਾਡੀ ਸ਼ਾਪ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ?
ਹਾਂਜੀ, ਸਾਡੇ ਕੋਲੇ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ। ਜਿਵੇਂ ਮੰਨ ਕੇ ਚੱਲੋ ਕਿਸੇ ਨੇ ਵੀਰ ਭਾਈ ਨੇ ਤਾਜ਼ੇ ਲੱਡੂ, ਖਿੱਲਾਂ, ਰੁਮਾਲਾ ਸਾਹਿਬ, ਜਿੱਦਾਂ ਖਿਡੌਣੇ ਹੋ ਗਏ, ਤਸਵੀਰਾਂ ਹੋ ਗਈਆਂ, ਲੇਡੀਜ਼ ਪਰਸ ਹੋ ਗਏ, ਆਪਣੇ ਕੋਲ ਹਰੇਕ ਪ੍ਰਕਾਰ ਦੀ ਚੀਜ਼ ਮਿਲਦੀ ਹੈ। ਆਪ
ਜਿਹੜੇ ਪਰਸ ਨੇਗੇ ਉਹ ਅਲੱਗ-ਅਲੱਗ ਕਲਰਾਂ ਤੇ ਡਿਜ਼ਾਈਨ ਦੇ ਵਿੱਚ ਵੀ ਉਪਲਬਧ ਨੇ ਤੁਹਾਡੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲ ਹਰੇਕ ਕਲਰ 'ਚ ਪਰਸ ਮਿਲ ਜਾਣਾ। ਸਾਡੀ ਜਿੱਦਾਂ ਪਾਰਕਿੰਗ ਗੁਰੂ ਘਰ ਦੇ ਲੰਗਰ ਹਾਲ ਗੇਟ ਦੇ ਸਾਹਮਣੇ ਪਾਰਕਿੰਗ ਹੈ। ਜੋ ਵੀਰ ਭਾਈ ਇੱਥੇ ਲੰਗਰ ਹਾਲ ਦੇ ਸਾਹਮਣੇ ਪਾਰਕਿੰਗ ਕਰਨਾ ਚਾਹੁੰਦਾ, ਸਾਡੇ ਲੰਗਰ ਹਾਲ ਦੇ ਗੇਟ ਦੇ ਸਾਹਮਣੇ ਨਾਲ ਪਾਰਕਿੰਗ ਹੈ, ਪਾਰਕਿੰਗ ਦੇ ਨਾਲ ਹੀ ਦੁਕਾਨ ਹੈ। ਜੋ ਪਾਰਕਿੰਗ ਕਰੂਗਾ ਉਹ ਪ੍ਰਸਾਦ ਵੀ ਆਪਣੀ ਦੁਕਾਨ ਤੋਂ ਖਰੀਦ ਸਕਦਾ, ਜਿੱਦਾਂ ਰੁਮਾਲਾ ਸਾਹਿਬ, ਜਹਾਜ਼, ਲੱਡੂ ਵਗੈਰਾ ਖਰੀਦਣੇ ਆ, ਉਹ ਆਪਣੇ ਕੋਲੋਂ ਲੈ ਸਕਦਾ ਇੱਥੋਂ। ਫਿਰ
ਜਿੱਦਾਂ ਕਿ ਮੈਂ ਦੇਖਿਆ ਸੀ ਤੁਹਾਡੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਦੀਆਂ ਤਸਵੀਰਾਂ ਵੀ ਨੇਗੀਆਂ।
ਹਾਂਜੀ ਹਾਂਜੀ, ਆਪਣੇ ਕੋਲੇ ਗੁਰੂ ਸਾਹਿਬ ਦੀਆਂ ਤਸਵੀਰਾਂ ਵੀ ਹਨ, ਸਰੂਪ ਹਨ। ਜਿੱਦਾਂ ਮੰਨ ਕੇ ਲਓ ਕਿਸੇ ਵੀਰ ਭਾਈ ਨੇ ਤਸਵੀਰ ਕੋਈ ਖਰੀਦਣੀ ਹੈ, ਉਹ ਆਪਣੇ ਕੋਲੇ ਬਾਜ਼ਾਰ ਨਾਲੋਂ ਘੱਟ ਰੇਟ 'ਤੇ, ਸਸਤੇ ਰੇਟ 'ਤੇ, ਬਹੁਤ ਸਸਤੇ ਰੇਟ 'ਤੇ ਮਿਲ ਜਾਂਦੀਆਂ ਹਨ। ਜਿੱਦਾਂ ਕਿਸੇ ਵੀਰ ਭਾਈ ਨੇ ਸਰੂਪ ਲੈ ਕੇ ਜਾਣਾ, ਉਹ ਆਪਣੇ ਤੋਂ ਲੈ ਜਾ ਸਕਦਾ। ਸਾਡੇ ਕੋਲ ਹਰੇਕ ਪ੍ਰਕਾਰ ਦੀ ਜਿੱਦਾਂ ਫੋਟੋ ਲੈਣੀ ਆ, ਹਰੇਕ ਤਰ੍ਹਾਂ ਦੀ ਫੋਟੋ ਮਿਲ ਜਾਣੀ ਆ, ਗੁਰੂ ਸਾਹਿਬ ਦੀ ਮਿਲ ਜਾਣੀ ਆ। ਜਿੱਦਾਂ ਕੋਈ ਵੀਰ ਭਾਈ ਨੇ ਹੋਰ ਤਰ੍ਹਾਂ ਦੀ ਕੋਈ ਫੋਟੋ ਲੈਣੀ ਆ, ਉਹ ਵੀ ਮਿਲ ਜਾਣੀ ਆ। ਬੱਚਿਆਂ ਦੇ ਖਿਡੌਣੇ ਲੈਣੇ ਆ, ਉਹ ਵੀ ਮਿਲ ਜਾਂਦੇ ਆ। ਹਰੇਕ ਚੀਜ਼ ਪ੍ਰਕਾਰ ਦੀ ਚੀਜ਼ ਮਿਲ ਜਾਂਦੀ ਆ।
ਜੀ, ਜੇ ਗੱਲ ਕੀਤੀ ਜਾਵੇ ਕਿ ਤੁਹਾਡੀ ਸ਼ਾਪ ਜਿਹੜੀ ਹੈ ਆਲੇ ਦੁਆਲੇ ਜਿਹੜੀ ਮਾਰਕੀਟ ਦੇ ਵਿੱਚ ਤੁਹਾਡੇ ਸ਼ਾਪ ਵਗੈਰਾ ਨੇਗੀਆਂ, ਉਹਨਾਂ ਤੋਂ ਕਿਵੇਂ ਡਿਫਰੈਂਟ ਹੈ ਤੁਹਾਡੀ ਸ਼ਾਪ?
ਉਹ ਆਪਣੇ ਤੋਂ ਸ਼ੋਪ ਆਪਣੀ ਮੰਨ ਕੇ ਚੱਲੋ ਹਰੇਕ ਨਾਲੋਂ ਘੱਟ ਰੇਟ 'ਤੇ ਆਪਣੇ ਕੋਲ ਸਮਾਨ ਮਿਲਦਾ ਹੈ। ਜਿੱਦਾਂ ਮੰਨ ਕੇ ਚੱਲੋ ਲੱਡੂ ਆ, ਉਹ ਵੀ ਆਪਣੇ ਕੋਲ ਹਰੇਕ ਨਾਲੋਂ ਘੱਟ ਰੇਟ 'ਤੇ ਮਿਲਣਗੇ। ਰੁਮਾਲਾ ਸਾਹਿਬ ਉਹ ਵੀ ਘੱਟ ਰੇਟ 'ਤੇ, ਮਹਾਰਾਜ ਦੇ ਸਰੂਪ ਹਨ ਉਹ ਵੀ ਘੱਟ ਰੇਟ 'ਤੇ ਮਿਲਣਗੇ। ਜਿੱਦਾਂ ਕਿਸੇ ਵੀਰ ਭਾਈ ਨੇ ਦੇਸੀ ਘਿਓ ਲੈਣਾ, ਉਹ ਆਪਣੇ ਕੋਲੇ ਬਹੁਤ ਵਧੀਆ ਦੇਸੀ ਘਿਓ ਮਿਲਦਾ ਹੈ, ਕੁਆਲਿਟੀ ਦਾ ਘਿਓ ਹੋਊਗਾ। ਜੋ ਮੰਨ ਕੇ ਚੱਲੋ ਆਪਣੇ ਕਿਸੇ ਕੋਲ ਅੱਜ ਤੱਕ ਕਿਸੇ ਚੀਜ਼ ਦਾ ਲਾਂਭਾ ਨਹੀਂ ਆਇਆ, ਉਹ ਚੀਜ਼ ਆਪਣੇ ਕੋਲੋਂ ਹਰੇਕ ਤਰ੍ਹਾਂ ਦੀ ਪ੍ਰਕਾਰ ਦੀ ਮਿਲ ਸਕਦਾ। ਆਪਣੇ ਕੋਲੋਂ ਹਰੇਕ ਵੀਰ ਭਾਈ ਜੋ ਚੀਜ਼ ਖਰੀਦਣਾ ਚਾਹੁੰਦਾ, ਆਪਣੇ ਕੋਲੋਂ ਖਰੀਦ ਸਕਦਾ।
ਤੁਹਾਡੇ ਨਾਲ ਤੁਹਾਡੀ ਸ਼ਾਪ ਤੋਂ ਜਿਹੜੇ ਵੀ ਗਾਹਕ ਕੋਈ ਨਾ ਕੋਈ ਚੀਜ਼ ਲੈ ਕੇ ਜਾਂਦੇ ਨੇ ਤਾਂ ਤੁਹਾਨੂੰ ਕਿੱਦਾਂ ਦੀ ਫੀਡਬੈਕ ਦੇ ਕੇ ਜਾਂਦੇ ਨੇ?
ਆਪਣੇ ਕੋਲੇ ਜਿੱਦਾਂ ਦੀ ਮੰਨ ਕੇ ਲਓ ਗਾਹਕ ਕੋਈ ਵੀ ਚੀਜ਼ ਲੈ ਕੇ ਜਾਂਦਾ, ਅੱਜ ਤੱਕ ਆਪਣੇ ਕੋਲ ਬਹੁਤ ਵਧੀਆ ਫੀਡਬੈਕ ਆਈ ਹੈ ਗਾਹਕ ਦੀ। ਆਪਣਾ ਹਰੇਕ ਬੰਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਕੋਲੇ ਕਿਸੇ ਚੀਜ਼ ਦਾ ਵੀ ਅੱਜ ਤੱਕ ਲਾਂਭਾ ਨਹੀਂ ਆਇਆ। ਮੰਨ ਕੇ ਚੱਲੋ ਹਰੇਕ ਨਾਲ ਜਿੱਦਾਂ ਆਪਾਂ ਰੇਟ ਹੀ ਸਸਤਾ ਲਗਾਉਣਾ, ਲਾਂਭਾ ਤਾਂ ਹੀ ਆਏ। ਜੇ ਮੰਨ ਕੇ ਲਓ ਦੂਜੇ ਬਾਜ਼ਾਰਾਂ ਨਾਲੋਂ ਰੇਟ ਆਪਾਂ ਵੱਧ ਲਾਵਾਂਗੇ ਅਗਲੇ ਨਾਲੋਂ, ਜੇ ਕਿਸੇ ਪਾਸੇ ਆਪਣਾ ਰੇਟ ਜ਼ਿਆਦਾ ਹੋਊਗਾ ਤਾਂ ਅਗਲਾ ਲਾਂਭਾ ਦਊਗਾ ਆਪਾਂ ਨੂੰ।
ਜੀ ਜੀ।
ਜਦੋਂ ਆਪਣਾ ਸਾਰੀਆਂ ਦੁਕਾਨਾਂ ਨਾਲੋਂ ਰੇਟ ਬਹੁਤ ਜ਼ਿਆਦਾ ਘੱਟ ਆ, ਉਹਦਾ ਕਰਕੇ ਆਪਾਂ ਨੂੰ ਅੱਜ ਤੱਕ ਕਿਸੇ ਗਾਹਕ ਨੇ ਲਾਂਭਾ ਨਹੀਂ ਦਿੱਤਾ।
ਤੁਸੀਂ ਇਹ ਸ਼ਾਪ ਕਦੋਂ ਤੋਂ ਚਲਾ ਰਹੇ ਹੋ?
ਸਾਨੂੰ ਸ਼ਾਪ ਚਲਾਉਂਦਿਆਂ ਨੂੰ ਬਹੁਤ ਟਾਈਮ ਹੋ ਗਿਆ ਇੱਥੇ, ਮੰਨ ਕੇ ਚਲੋ ਲਗਭਗ ਘੱਟੋ ਘੱਟ 6 ਸਾਲ ਹੋਣ ਵਾਲਾ ਇੱਥੇ ਸ਼ਾਪ ਨੂੰ, ਬਹੁਤ ਟਾਈਮ ਹੋ ਗਿਆ। ਆਪਣੇ ਕੋਲੇ ਹਰੇਕ ਗਾਹਕ ਬਹੁਤ ਜ਼ਿਆਦਾ ਜੁੜੇ ਹੋਏ ਹਨ। ਆਪਣੇ ਕੋਲੇ ਪਾਰਕਿੰਗ ਵੀ ਬਹੁਤ ਜ਼ਿਆਦਾ ਗੱਡੀ ਕਰਦੇ ਆ। ਜਿਹੜੇ ਵੀਰ ਭਾਈ ਨੇ ਇੱਥੇ ਪਾਰਕਿੰਗ ਵੀ ਕਰਨੀ ਆ, ਉਹ ਵੀ ਕਰ ਸਕਦਾ ਲੰਗਰ ਹਾਲ ਦੇ ਸਾਹਮਣੇ ਗੇਟ ਦੇ।
ਇਹ ਜਿਹੜੀ ਪਾਰਕਿੰਗ ਵਾਲੀ ਜਗ੍ਹਾ ਗੀ, ਉਹ ਵੀ ਤੁਹਾਡੀ ਖੁਦ ਦੀ ਆਪਣੀ ਹੈ?
ਹਾਂਜੀ, ਉਹ ਵੀ ਆਪਣੀ ਖੁਦ ਦੀ ਆ। ਇਹ ਪਾਰਕਿੰਗ ਦੇ ਵਿੱਚੋਂ ਹੀ ਸਾਰੀਆਂ ਦੁਕਾਨਾਂ ਕੱਟੀਆਂ ਗਈਆਂ ਹਨ।
ਜੀ।
ਇਹ ਪਾਰਕਿੰਗ ਦੇ ਵਿੱਚੋਂ ਹੀ ਦੁਕਾਨਾਂ ਕੱਟੀਆਂ ਹੋਈਆਂ ਹਨ। ਜੋ ਵੀਰ ਭਾਈ ਇੱਥੇ ਲੰਗਰ ਹਾਲ ਦੇ ਸਾਹਮਣੇ ਪਾਰਕਿੰਗ ਕਰਨਾ ਚਾਹੁੰਦਾ, ਸਾਡੇ ਲੰਗਰ ਹਾਲ ਦੇ ਗੇਟ ਦੇ ਸਾਹਮਣੇ ਨਾਲ ਪਾਰਕਿੰਗ ਹੈ, ਪਾਰਕਿੰਗ ਦੇ ਨਾਲ ਹੀ ਦੁਕਾਨ ਹੈ। ਜੋ ਪਾਰਕਿੰਗ ਕਰੂਗਾ ਉਹ ਪ੍ਰਸਾਦ ਵੀ ਆਪਣੀ ਦੁਕਾਨ ਤੋਂ ਖਰੀਦ ਸਕਦਾ, ਜਿੱਦਾਂ ਰੁਮਾਲਾ ਸਾਹਿਬ, ਜਹਾਜ਼, ਲੱਡੂ ਵਗੈਰਾ ਖਰੀਦਣੇ ਆ, ਉਹ ਆਪਣੇ ਕੋਲੋਂ ਲੈ ਸਕਦਾ ਇੱਥੋਂ। ਹਾਂਜੀ।
ਜੋ ਵੀ ਸੰਗਤ ਸਾਡੇ ਨਾਲ ਇਸ ਚੈਨਲ ਦੇ ਥਰੂ ਜੁੜੀ ਹੋਈ ਹੈ, ਮੈਂ ਉਹਨਾਂ ਨੂੰ ਦੁਬਾਰਾ ਇੱਕ ਵਾਰ ਫਿਰ ਤੋਂ ਉਹਨਾਂ ਦੇ ਅੱਗੇ ਗੁਜ਼ਾਰਿਸ਼ ਕਰਦੀ ਹਾਂ ਕਿ ਜਦੋਂ ਵੀ ਤੁਸੀਂ ਦਰਸ਼ਨਾਂ ਦੇ ਲਈ ਗੁਰੂ ਘਰ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਜ਼ਰੂਰ ਇੱਕ ਵਾਰ ਵੀਰ ਦੇ ਨਾਲ ਸੰਪਰਕ ਕਰੋ ਤੇ ਇਹਨਾਂ ਦੀ ਸ਼ਾਪ ਤੇ ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਚੈਨਲ ਦੇ ਨਾਲ ਇਸ ਤਰ੍ਹਾਂ ਜੁੜੇ ਰਹੋ। ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।